ਹਰ ਏਕ ਸਿਮਰ ਏਕ ਸਿਮਰ ਏਕ ਸਿਮਰ ਪਿਆਰੇ, ਕਾਲ ਕਲੇਸ਼ ਲੋਭ ਮੋਹ ਮਹਾ ਭਉਜਲ ਤਾਰੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਜੁੜ ਬੈਠੇ ਸਤਸੰਗੀ ਜਨੋ, ਆਓ ਜੀ ਲੜੀਵਾਰ ਸ਼ਬਦ ਵਿਚਾਰ ਦਾ ਆਨੰਦ ਮਾਣੀਏ। ਸਾਰੇ ਭੈਣ ਭਾਈ ਫਤਿਹ ਦੀ ਸਾਂਝ ਪਾਈਏ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਾਤਸ਼ਾਹ ਜੀ ਦੀ ਕਿਰਪਾ ਦੁਆਰਾ ਲੜੀਵਾਰ ਸ਼ਬਦ ਦੀ ਸਾਂਝ ਪਾਉਣ ਦਾ ਜੋ ਕਿ ਸੁਭਾਗਾ ਸਮਾਂ ਮਿਲਿਆ ਹੈ, ਸਭ ਤੋਂ ਪਹਿਲਾਂ ਪਾਵਨ ਬਾਣੀ ਦਾ ਸ਼ਬਦ ਸਰਵਣ ਕਰੀਏ ਜੀ। ਉਪਰੰਤ ਗੁਰੂ ਜੀ ਦੀ ਬਖਸ਼ੀ ਹੋਈ ਮੱਤ ਮੁਤਾਬਕ ਗੁਰੂ ਜੀ ਦੀ ਕਿਰਪਾ ਦੁਆਰਾ ਵਿਚਾਰ ਦੇ ਨਾਲ ਜੁੜਾਂਗੇ। ਸੋ ਆਓ ਜੀ, ਸਭ ਤੋਂ ਪਹਿਲਾਂ ਪਾਵਨ ਸ਼ਬਦ ਪਵਿੱਤਰ ਬਾਣੀ ਸਰਵਣ ਕਰੀਏ ਜੀ। ਸਤਨਾਮ ਸ੍ਰੀ ਵਾਹਿਗੁਰੂ ਜੀ। ਜਾਸ ਜਪਤ ਮਨ ਹੋਏ ਆਨੰਦ, ਬਿਨਸੈ ਦੂਜਾ ਭਾਉ। ਦੂਖ ਦਰਦ ਤ੍ਰਿਸ਼ਨਾ ਬੁਝੈ, ਨਾਨਕ ਨਾਮ ਸਮਾਊ। ਪੌੜੀ। ਜਈਆ ਜਾਰੂ ਦੁਰਮਤ ਦੂਰ, ਤਿਸਹਿ ਤਿਆਗ ਸੁਖ ਸਹਿਜੇ ਸੋ। ਜਈਆ ਜਾਏ ਪਰਹੁ ਸੰਤ ਸਰਨਾ, ਜਿਹ ਆਸਰਿਆ ਭਵਜਲ ਤਰਨਾ। ਜਈਆ ਜਨਮ ਨ ਆਵੈ ਸੋ, ਏਕ ਨਾਮ ਲਈ ਮਨਹਿ ਪਰੋ। ਜਈਆ ਜਨਮ ਨ ਹਾਰੀਐ, ਗੁਰ ਪੂਰੇ ਕੀ ਟੇਕ। ਨਾਨਕ ਤਿਹ ਸੁਖ ਪਾਇਆ, ਜਾ ਕੈ ਹੀਅਰੈ ਏਕ। ਨਾਨਕ ਤਿਹ ਸੁਖ ਪਾਇਆ, ਜਾ ਕੈ ਹੀਅਰੈ ਏਕ।
ਇਹ ਪਾਵਨ ਸ਼ਬਦ ਆਪਾਂ ਜੀ ਸਰਵਣ ਕੀਤਾ ਹੈ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੇ ਆਪਣੇ ਪਵਿੱਤਰ ਮੁਖਾਰਬਿੰਦ ਵਿੱਚੋਂ ਇਸ ਪਾਵਨ ਸ਼ਬਦ ਨੂੰ ਉਚਾਰਿਆ ਹੈ। ਆਪਾਂ ਜੀ ਸ਼ਲੋਕ ਸਰਵਣ ਕੀਤਾ ਹੈ। ਸ਼ਲੋਕ ਇੱਕ ਛੰਦ ਦਾ ਨਾਮ ਹੈ। ਪਾਤਸ਼ਾਹ ਕਹਿੰਦੇ, ਐ ਪ੍ਰਾਣੀ, ਜੇ ਜਪਣ ਲੱਗਾ ਤੇ ਫਿਰ ਪ੍ਰਭੂ ਦਾ ਨਾਮ ਜਪਿਆ ਕਰ। ਜਾਸ ਜਪਤ ਮਨ ਹੋਏ ਆਨੰਦ, ਬਿਨਸੈ ਦੂਜਾ ਭਾਉ। ਉਸ ਪ੍ਰਭੂ ਦਾ ਨਾਮ ਜਪਣਾ ਚਾਹੀਦਾ ਹੈ ਜਿਹਦਾ ਨਾਮ ਜਪਣ ਕਰਕੇ ਮਨ ਦੇ ਵਿੱਚ ਆਨੰਦ ਦੀ ਪ੍ਰਾਪਤੀ ਹੋ ਜਾਂਦੀ ਹੈ ਅਤੇ ਪਰਮਾਤਮਾ ਤੋਂ ਬਿਨਾਂ ਕਿਸੇ ਹੋਰ ਦਾ ਪਿਆਰ ਖਤਮ ਹੋ ਜਾਂਦਾ ਹੈ। ਪ੍ਰਾਣੀ ਇੱਕ ਪਰਮਾਤਮਾ ਦੇ ਪਿਆਰ ਦੇ ਵਿੱਚ ਹੀ ਜੋ ਕਿ ਲੀਨ ਹੋ ਜਾਂਦਾ ਹੈ। ਇਸ ਕਰਕੇ ਉਸ ਪ੍ਰਭੂ ਦਾ ਨਾਮ ਜਪਣਾ ਚਾਹੀਦਾ ਹੈ। ਜਾਸ ਜਪਤ ਮਨ ਹੋਏ ਆਨੰਦ, ਬਿਨਸੈ ਦੂਜਾ ਭਾਉ, ਦੁਖ ਦਰਦ ਤ੍ਰਿਸ਼ਨਾ ਬੁਝੈ, ਨਾਨਕ ਨਾਮ ਸਮਾਉ। ਬੰਦੇ ਨੂੰ ਤ੍ਰਿਸ਼ਨਾ ਬਹੁਤ ਖਰਾਬ ਕਰਦੀ ਹੈ, ਆਤਮਿਕ ਜੀਵਨ ਦੀ ਡੰਡ ਲਾਹ ਕੇ ਰੱਖ ਦਿੰਦੀ ਹੈ। ਤ੍ਰਿਸ਼ਨਾ ਤੋਂ ਪੈਦਾ ਹੋਣ ਵਾਲੇ ਦੁੱਖ ਦਰਦ ਪ੍ਰਾਣੀ ਨੂੰ ਸਤਾਉਂਦੇ ਹੈ। ਪਾਤਸ਼ਾਹ ਕਹਿੰਦੇ, ਉਹ ਪਵਿੱਤਰ ਨਾਮ ਜਪ, ਵਾਹਿਗੁਰੂ ਦਾ ਸਿਮਰਨ ਕਰ, ਜਿਹਦੀ ਕਿਰਪਾ ਦੁਆਰਾ ਤ੍ਰਿਸ਼ਨਾ ਦੀ ਅੱਗ ਬੁਝ ਜਾਵੇ ਅਤੇ ਤ੍ਰਿਸ਼ਨਾ ਤੋਂ ਪੈਦਾ ਹੋਣ ਵਾਲੇ ਦੁੱਖ ਦਰਦ ਸਾਰੇ ਖਤਮ ਹੋ ਜਾਣ। ਇਸ ਕਰਕੇ ਐ ਪ੍ਰਾਣੀ, ਉਸ ਪਵਿੱਤਰ ਦੇ ਪਵਿੱਤਰ ਨਾਮ ਦੇ ਵਿੱਚ ਸਮਾਇਆ ਰਿਹਾ ਕਰ, ਉਹਦੇ ਵਿੱਚ ਲੀਨ ਹੋਇਆ ਰਿਹਾ ਕਰ, ਤਾਂ ਕਿ ਤੇਰਾ ਜਿਹੜਾ ਜੀਵਨ ਹੈ ਉਹ ਸਫਲ ਹੋ ਜਾਵੇ। ਪੌੜੀ। ਪਾਤਸ਼ਾਹ ਜੀ ਅਗਲੀ ਪਾਵਨ ਤੁਕ ਵਿੱਚ ਫਰਮਾ ਰਹੇ ਹੈ, ਜਈਆ ਜਾਰੋ ਦੁਰਮਤ ਦੂ, ਤਿਸੈ ਤਿਆਗ ਸੁਖ ਸਹਜੇ ਸੋ। ਨਾਮ ਜਪਣਾ ਕਿਉਂ ਹੈ? ਕੀ ਮਤਲਬ ਹੈ ਨਾਮ ਜਪਣ ਦਾ? ਪਾਤਸ਼ਾਹ ਕਹਿੰਦੇ, ਜਈਆ ਜਾਰੋ ਦੁਰਮਤ ਦੂ, ਕਹਿਣ ਲੱਗੇ ਨਾਮ ਜਪਣਾ ਇਸ ਕਰਕੇ ਹੈ, ਨਾਮ ਦੀ ਕਿਰਪਾ ਦੁਆਰਾ, ਬਰਕਤ ਦੇ ਦੁਆਰਾ ਜਿਹੜੀ ਸਾਡੇ ਵਿੱਚ ਦੁਰਮਤ ਭੈੜੀ ਮੱਤ ਹੈ, ਪਰਮਾਤਮਾ ਤੋਂ ਬਿਨਾਂ ਕਿਸੇ ਹੋਰ ਦਾ ਪਿਆਰ ਰੱਖੀ ਬੈਠੇ ਹਾਂ, ਲੁਕੋਈ ਬੈਠੇ ਹਾਂ। ਐ ਪ੍ਰਾਣੀ, ਨਾਮ ਜਪ ਕੇ ਭੈੜੀ ਮੱਤ ਅਤੇ ਕਿਸੇ ਹੋਰ ਦਾ ਪਿਆਰ ਸਾੜ ਸਾੜ ਪਰੇ, ਹੋਰ ਕਿਸੇ ਦੇ ਪਿਆਰ ਨੂੰ ਅੱਗ ਲਾ ਪਰੇ।
ਭੈੜੀ ਮੱਤ ਖਤਮ ਕਰ, ਤਿਸਹਿ ਤਿਆਗ ਸੁਖ ਸਹਜੇ ਸੋ। ਤੇ ਜਿਹੜਾ ਭੈੜੀ ਮੱਤ ਨੂੰ, ਪਰਮਾਤਮਾ ਤੋਂ ਬਿਨਾਂ ਕਿਸੇ ਹੋਰ ਦੇ ਪਿਆਰ ਨੂੰ ਸਾੜ ਦਿੰਦਾ, ਤਿਆਗ ਦਿੰਦਾ, ਉਹਨੂੰ ਸਹਿਜ ਅਵਸਥਾ ਪ੍ਰਾਪਤ ਹੋ ਜਾਂਦੀ ਹੈ ਅਤੇ ਸਾਰੇ ਤਰ੍ਹਾਂ ਦੇ ਸੁੱਖ ਪ੍ਰਾਪਤ ਹੋ ਜਾਂਦੇ ਨੇ। ਪ੍ਰਸ਼ਨ ਕਰਤਾ ਨੇ ਕਿਹਾ, ਮਹਾਰਾਜ ਜੀ, ਇਸ ਭੈੜੀ ਮੱਤ ਨੂੰ, ਕਿਸੇ ਹੋਰ ਦੇ ਪਿਆਰ ਨੂੰ ਖਤਮ ਕਰਨ ਵਾਸਤੇ ਕੀ ਯਤਨ ਕਰਨਾ ਚਾਹੀਦਾ ਜੀ, ਸਮਝਾਓ। ਪਾਤਸ਼ਾਹ ਜੀ ਕਹਿਣ ਲੱਗੇ, ਜੱਜਾ ਜਾਏ ਪਰਹੁ ਸੰਤ ਸਰਨਾ। ਐ ਪ੍ਰਾਣੀ, ਸੰਤ ਸਰਨ, ਸਤਸੰਗੀ ਜਨਾਂ ਦੀ ਸ਼ਰਨ, ਸਾਧੂ ਦੀ ਸ਼ਰਨ, ਗੁਰੂ ਦੀ ਸ਼ਰਨ ਜਾ ਕੇ ਪਿਆ ਕਰ, ਉੱਥੇ ਪ੍ਰਮਾਤਮਾ ਦੀ ਕਿਰਪਾ ਝੋਲੀ 'ਚ ਪੈ ਜਾਂਦੀ ਹੈ। ਜਿਹ ਆਸਰ ਆ ਭਵਜਲ ਤਰਨਾ, ਅਤੇ ਪ੍ਰਮਾਤਮਾ ਦੀ ਕਿਰਪਾ ਦੇ ਦੁਆਰਾ ਪ੍ਰਾਣੀ ਸੰਸਾਰ ਰੂਪੀ ਭਵਜਲ ਨੂੰ ਤਰ ਜਾਂਦਾ ਹੈ। ਇਸ ਕਰਕੇ ਗੁਰੂ ਦੀ ਸੰਗਤ ਰੋਜ਼ਾਨਾ ਕਰਿਆ ਕਰ। ਜਈਆ ਜਨਮ ਨ ਆਵੈ ਸੋ ਏਕ ਨਾਮ ਲੈ ਮਨਹਿ ਪਰੋ। ਜਿਹੜਾ ਪ੍ਰਾਣੀ ਗੁਰੂ ਦੀ ਸੰਗਤ ਵਿੱਚ ਜਾ ਕੇ, ਪੰਜਵੇਂ ਪਾਤਸ਼ਾਹ ਕਹਿੰਦੇ, ਆਪਣੇ ਹਿਰਦੇ ਵਿੱਚ ਨਾਮ ਨੂੰ ਪਰੋ ਲੈਂਦਾ ਹੈ, ਉਹਨੂੰ ਦੁਬਾਰਾ ਕਿਸੇ ਜਨਮ ਦੇ ਵਿੱਚ ਪੈਣਾ ਨਹੀਂ ਪੈਂਦਾ। ਜਈਆ ਜਨਮ ਨ ਆਵੈ ਸੋ ਏਕ ਨਾਮ ਲੈ ਮਨਹਿ ਪਰੋ। ਜਿਹੜਾ ਪ੍ਰਮਾਤਮਾ ਦਾ ਨਾਮ ਲੈ ਕੇ ਹਿਰਦੇ 'ਚ ਪਰੋ ਲੈਂਦਾ ਹੈ, ਗੁਰੂ ਅਰਜਨ ਦੇਵ ਸਾਹਿਬ ਕਹਿੰਦੇ ਉਹਨੂੰ ਦੁਬਾਰਾ ਜਨਮ 'ਚ ਨਹੀਂ ਪੈਣਾ ਪੈਂਦਾ। ਜਈਆ ਜਨਮ ਨ ਹਾਰੀਐ ਗੁਰ ਪੂਰੇ ਕੀ ਟੇਕ। ਐ ਪ੍ਰਾਣੀ, ਕਿਸੇ ਹੋਰ ਦਾ ਆਸਰਾ ਛੱਡ। ਮਾਨੁਖ ਕੀ ਟੇਕ ਬਿਰਥੀ ਸਭ ਜਾਨ, ਦੇਵਨ ਕਉ ਏਕੈ ਭਗਵਾਨ। ਛੱਡ ਕਿਸੇ ਦਾ ਆਸਰਾ, ਗੁਰ ਪੂਰੇ ਕੀ ਟੇਕ, ਪੂਰੇ ਗੁਰੂ ਦਾ ਆਸਰਾ ਤੱਕ, ਉਹਦੀ ਟੇਕ ਤੱਕ। ਤੇ ਜਿਹੜਾ ਪ੍ਰਾਣੀ ਉਸ ਗੁਰ ਪੂਰੇ ਗੁਰੂ ਦੀ ਟੇਕ ਰੱਖ ਲੈਂਦਾ ਹੈ, ਉਹ ਯਾਦ ਰੱਖਿਓ ਭਲਿਓ, ਜਨਮ ਦੀ ਬਾਜੀ ਹਾਰਦਾ ਨਹੀਂ, ਸਗੋਂ ਜਿੱਤ ਜਾਂਦਾ, ਉਹਦਾ ਜੀਵਨ ਬੇਅਰਥਾ ਨਹੀਂ ਜਾਂਦਾ। ਜਈਆ ਜਨਮ ਨ ਹਾਰੀਐ ਗੁਰ ਪੂਰੇ ਕੀ ਟੇਕ, ਨਾਨਕ ਤਿਹ ਸੁਖ ਪਾਇਆ ਜਾ ਕੇ ਹੀਰੈ ਏਕ। ਉਸ ਪ੍ਰਾਣੀ ਨੇ ਸੁੱਖ ਦੀ ਪ੍ਰਾਪਤੀ ਕਰ ਲਈ, ਆਨੰਦ ਦੀ, ਆਤਮਿਕ ਆਨੰਦ ਦੀ ਪ੍ਰਾਪਤੀ ਕਰ ਲਈ, ਸਮਝ ਲਓ, ਜਿਹਦੇ ਹਿਰਦੇ ਵਿੱਚ ਇੱਕ ਪ੍ਰਭੂ ਦਾ ਆਸਰਾ ਹੈ। ਜਿਸ ਨੇ ਆਪਣੇ ਹਿਰਦੇ ਵਿੱਚ ਪ੍ਰਮਾਤਮਾ ਦਾ ਆਸਰਾ ਤੱਕਿਆ, ਮਹਾਰਾਜ ਦੀ ਕਿਰਪਾ ਦੁਆਰਾ ਉਹਦੀ ਝੋਲੀ 'ਚ ਸੁੱਖ ਪੈ ਗਏ।
ਆਨੰਦ ਦੀ ਪ੍ਰਾਪਤੀ ਹੋ ਗਈ। ਇਸ ਕਰਕੇ ਪੰਜਵੇਂ ਪਾਤਸ਼ਾਹ ਕਹਿੰਦੇ, ਐ ਪ੍ਰਾਣੀ, ਜਪਣਾ ਤੇ ਫਿਰ ਪ੍ਰਮਾਤਮਾ ਦਾ ਨਾਮ ਜਪਿਆ ਕਰ, ਜਿਹਦੇ ਕਰਕੇ ਤ੍ਰਿਸ਼ਨਾ ਖਤਮ ਹੋ ਜਾਂਦੀ ਹੈ, ਭੈੜੀ ਮੱਤ ਖਤਮ ਹੋ ਜਾਂਦੀ ਹੈ, ਪਰਮਾਤਮਾ ਤੋਂ ਬਿਨਾਂ ਕਿਸੇ ਹੋਰ ਦਾ ਪਿਆਰ ਖਤਮ ਹੋ ਜਾਂਦਾ ਹੈ, ਜੀਵਨ ਸਫਲ ਹੋ ਜਾਂਦਾ ਹੈ, ਚੁਰਾਸੀ ਦਾ ਚੱਕਰ ਮੁੱਕ ਜਾਂਦਾ ਹੈ। ਸੋ ਬੜਾ ਵੱਡਾ ਉਪਦੇਸ਼ ਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ ਹੈ। ਹੋਈਆਂ ਭੁੱਲਾਂ ਦੀ ਮਾਫੀ, ਇੰਨੀਆਂ ਬੇਨਤੀਆਂ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।